ਖੜੀ ਆ ਕੁਝ ਇਕੱਠੀ ਇਕੱਠੀ ਜੀ ਖੜੀ ਆ ਨਾ।
ਸਾਢੇ ਸੱਤੀ
ਸਿੱਧੀ ਕਰ ਲੈ ਯਾਰ, ਖੜਾ ਸਿੱਧੀ ਕਰਾ ਦੇ ਰੇਤ ਬਾਈ,
ਕਿੰਨੇ ਆ ਰਿਹਾ? ਛੱਤੀ ਤਾਂ
ਸਾਢੇ
ਸਿੱਧੀ ਕਰਾ
ਹੋਊਗੀ,
ਸੱਤ।
ਹੈ।
ਛੱਤੀ ਤਾਂ ਹੋਊ ਆਰਾਮ
ਚੱਲ
ਉਹ ਕਿੱਥੇ
ਨਾਲ।
ਬੋਲ ਕਿੰਨੇ ਪੈਸੇ, ਬੋਲ ਕੇ ਹਮ ਤਰ੍ਹਾਂ ਜੈ ਜੈ ਦੱਸੀ ਕਿੰਨੇ ਪੈਸੇ
ਪਚਵੰਜਾ ਹਜ਼ਾਰ।
ਯਾਰ। ਸਾਢੇ ਸੱਤੀ ਇੰਚ ਹਾਈਟ ਦੀ ਬੱਕਰੀ ਦੇ ਪਚਵੰਜਾ ਹਜ਼ਾਰ।
ਛੱਤੀ ਤਾਂ ਹੈਗੀ ਐ।
ਓਏ ਕਿੱਥੋਂ ਯਾਰ, ਆਹ ਇੰਚੀ ਟੇਪ ਦੱਸਦਾ। ਦੇਖ ਬਈ, ਹਾਈਟ ਔਰ weight ਦੇ ਮਾਮਲੇ 'ਚ ਆਪਾਂ ਬਹਿਸ ਨਹੀਂ ਸਕਦੇ। ਕਿਉਂ?
ਕੋਈ ਨਾ ਕੋਈ ਨਾ ਵੀਰੇ, ਤੁਸੀਂ
ਦੇਖੋ ਜੀ, ਕੰਡਾ ਰੱਖ ਲਓ, weight ਸਾਹਮਣੇ ਆਜੂ, ਇੰਚੀ ਟੇਪ ਲਾ ਲਓ, ਹਾਈਟ ਸਾਹਮਣੇ ਆਜੂ।
ਬੱਚੇ ਬੱਚੇ ਦੇਖ ਲਓ ਮਗਰ ਇਹ ਜਿਹੇ ਨੇ।
ਬੱਚੇ ਤਾਂ ਦੇਖ ਲਿਆ, ਬੱਚੇ ਇਹਦੀ ਆ।
ਹਾਂ ਹਾਂ, ਥੱਲਾ ਦੇਖ ਲਓ, ਖੋਲਾ ਦੇ ਥੱਲੇ।
ਇਹ ਕਿਹੜਾ ਗੁਲਾਬੀ ਕੰਨ ਵਾਲੀ ਆ ਬਾਈ ਇਹ? ਤੂੰ ਕਹਿੰਦਾ ਗੁਲਾਬੀ ਕੰਨ ਵਾਲੀ ਪਾਕਿਸਤਾਨੀ ਆ, ਕਿੱਥੇ ਪਾਕਿਸਤਾਨੀ ਆ?
ਮੈਂ ਇੰਨੀ ਗੱਲ ਕਹੀ ਨਹੀਂ ਤੈਨੂੰ।
ਕਾਲੇ ਨੇ
ਅਮਰੀਕ ਕਿੱਥੇ ਆ? ਅਮਰੀਕ ਉਰੇ ਆ।
ਖੋਲ ਕੇ ਇੱਧਰ ਹੀ ਸੜਕ ਕਰਾ ਲਾ ਉਹ ਵੀਡੀਓ
ਅੱਛਾ ਅੱਛਾ, ਲੈ ਲਈ।
ਯਾਸਿਰ ਭਾਈ, एक बकरी उसके पास।
ਆ ਬੱਚਿਆਂ ਦੀ।
ਉਹ ਬਾਈ ਇਹ ਲੰਗ ਮਾਰਦੀ ਆ, ਲੰਗ ਮਾਰਦੀ ਆ।
ਵਧੀਆ ਬਾਈ ਵਧੀਆ। हाँ,
ਓਏ ਲੰਗ ਮਾਰਦੀ, ਤੋਰੀ ਤੋਰੀ ਤੋਰੀ
ਮੰਡੀ ਤੇ ਮੈਂ ਕੰਮ ਚ
ਤੋਰੀ ਤੋਰੀ। ਹਾਂ ਪਤਾ ਨਾ, ਹੱਥ ਨਾ ਨਾ ਹੱਥ ਤੋਰੀ ਤੋਰੀ।
इधर वाली इधर वाली है।
ਇਧਰ ਆ ਲੱਤ ਤੋਂ, ਓਏ ਇਧਰ ਆ। ਹੈਲੋ, ਇਹਦਾ ਯਾਰ ਲੰਗ ਤਾਂ ਮਾਰੀ ਜਾਂਦੀ ਆ। ਓਏ ਆ ਕੀ ਕਰੀ ਜਾਂਦੇ ਦੇਖ। ਤੋਰੀ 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 ਤੋਰੀ।
ਪੁੱਛ ਲਓ ਵੀ ਉਹਨੇ ਬਣਾਉਣੀ ਹੈ। ਮੈਂ ਕਿਹਾ ਦੱਸ, ਮੈਂ ਕੀ ਲਏਗਾ?
ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ।
ਕਹਿੰਦੇ ਵੀ
ਆ ਦੇ ਆ ਦੇ।
ਕਿੱਥੇ ਮਾਰਦੀ ਆ?
ਸਪੈਸ਼ਲੀ ਉੱਧਰ ਜਾਣਾ ਪਊਗਾ।
ਅੱਛਾ ਚੱਲ ਬੋਲ ਕਿੰਨੇ ਪੈਸੇ? ਜੈ ਜੈ
ਆ ਬੱਚੇ ਹੈਗੇ
ਜੈ। ਹਾਂ ਫੜ ਵੀ ਤਾਂ
ਇੱਥੇ ਖੜ ਰਿਹਾ।
ਇਹ ਤਾਂ ਅਸੀਂ ਹਰ ਮੰਡੀ ਤੇ ਤੁਰੇ ਫਿਰਦੇ ਰਹਿੰਦੇ ਇਸ ਕਰਕੇ
ਅੱਛਾ, ਕਿੱਥੋਂ ਫੜੋਗੇ?
ਫੌਜੀ ਕੋਲ ਇੱਕ ਬੱਕਰੀ ਹੈ। ਅੱਗਾ ਵੀਰੇ।
ਤੇ ਮੈਂ ਕਿੰਨੇ ਲਏਗਾ?
ਤਲਵੰਡੀ ਰੋਡ ਤੇ ਮੁੱਲਾਂਪੁਰ।
ਆ ਜਾ ਕਰਾਂ ਜੀ, ਆ ਜਾ ਕਰਾਂ ਜੀ। ਹਿੰਮਤ ਨਾਲ। ਕਿੱਥੇ ਆ ਉਹ ਬੰਦਾ?
ਆਇਓ, ਮੰਡੀ ਲੱਗੀ ਇੱਥੇ ਬੱਕਰੀਆਂ ਵਾਲੀ, ਉੱਥੇ ਆ ਜਾਓ।
ਰੱਖਦਾ ਰਾਜ ਭੁਪਿੰਦਰ ਸਿੰਘ।
ਬੱਕਰੀਆਂ ਦੀ ਮੰਡੀ ਲੱਗੀ ਹੈ
ਓ ਯਾਰ ਤੁਸੀਂ ਗੱਲ ਸੁਣ ਲੈ, ਇੱਕ ਸੌਦਾ ਸਿਰੇ ਨਹੀਂ ਲਾਉਂਦੇ, ਦੂਜੇ ਤੇ ਜਾ ਕੇ ਖੜ ਜੰਨੇ ਆ। ਇੱਕ ਪਹਿਲਾਂ ਵੇਚ ਤਾਂ ਲਓ, ਹੋਰ ਖਰੀਦਣ ਚਲਿਆ ਗਿਆ ਤੂੰ। ਇਹ ਤਾਂ ਵਿਕ ਨਹੀਂ ਰਹੀ ਹੈ।
ਹਾਂ ਹਾਂ, ਦੱਸੋ।
ਸੂਆ ਜਿਹਾ ਟੱਪ ਕੇ ਮੁੱਲਾਂਪੁਰ ਵਾਲਾ ਤਲਵੰਡੀ ਰੋਡ ਤੇ, ਉੱਥੇ ਆ ਜਾ ਬਾਈ।
ਸਾਢੇ ਛੱਤੀ ਇੰਚ ਹਾਈਟ ਆ ਨਾ।
ਦੇਖ ਲਓ ਤੁਹਾਡੇ ਸਾਹਮਣੇ ਆਪਾਂ ਦਾ ਮੁੱਲ ਕਰਤਾ।
ਦੱਸ ਕਿੰਨਾ ਵਾ- ਜੈ ਜੈ ਦੱਸ ਦੇ ਯਾਰ, ਐ ਨਾ ਕਰ।
ਬਸ ਜਾਇਜ਼ ਦੱਸਿਆ ਹੈਗਾ ਸੱਤਰ ਹਜ਼ਾਰ, ਤੂੰ ਚੱਕਤਾ ਪੰਦਰਾਂ ਹਜ਼ਾਰ ਇੱਕੋ ਲੱਗ ਤੋਂ ਤੇਰੇ ਕਰਕੇ।
ਫਿਰ ਕਿੰਨਾ ਬਚ ਗਿਆ?
ਕਿੰਨਾ ਚੱਕਦਾ ਰੁਪਈਏ?
ਸੱਤਰ ਚੋਂ ਸੱਤਰ ਚੋਂ ਪੰਦਰਾਂ ਚੱਕਦਾ ਕਹਿੰਦਾ, ਮਗਰ ਪੰਤਾਲੀ ਬਚ ਗਿਆ ਨਾ।
ਕਿੰਨਾ ਬਚ ਗਿਆ ਦੇਖ ਲੈ। ਨਾ ਨਾ, ਪਚਵੰਜਾ।
ਹੋਰ ਕਿੰਨਾ ਬਚ ਗਿਆ? ਨਾਲੇ ਮੈਨੂੰ ਕਹਿੰਦਾ ਕਿੰਨਾ ਬਚ ਗਿਆ।
ਚਲੋ ਮੈਂ ਪੁੱਛ ਲੂੰਗਾ ਇਹਨਾਂ ਨੂੰ।
ਪਚਵੰਜਾ ਹਜ਼ਾਰ ਮੰਗਦਾ ਹੈ।
ਹਾਂ
ਦੇਣੀ
ਹੋਰ ਸੱਤਰ ਮੰਗਦਾ ਸੀ,
ਹੈਲੋ ਜੀ।
ਕਿੰਨੇ ਦੀ ਆ?
ਸੱਤਰ ਮੰਗਦਾ ਸੀਗਾ ਜੀ।
ਅੱਛਾ।
नहीं, वहाँ ऑटो से पकड़, ऑटो आ, कर लो आप, बढ़िया रहोगे, अच्छा रहोगे। वहाँ बस अड्डे का ले लो ऑटो। अरे वहाँ साढ़े पाँच वाली ट्रेन बैठना ना। ਆ ਫੜ ਬਾਈ, ਆ ਫੜ, ਪੱਚੀ ਹਜ਼ਾਰ ਰੁਪਏ ਦੇਣੇ।
ਦੱਸ ਦੇ ਕੋਈ ਨਹੀਂ ਹੋਈ ਸਾਸ ਤੋਂ ਬਾਅਦ ਘਾਟਾ ਬਹੁਤ ਪੈਂਦਾ ਵੀਰ।
ਕਿਉਂ ਯਾਰ, ਤੂੰ ਗੁਲਾਬੀ ਕੰਨ ਵਾਲੀ ਕਹੀ ਜਾਂਦਾ ਸੀਗਾ।
ਕੋਈ ਨਾ, ਗੁਲਾਬੀ ਵਾਲੀ ਆ ਜੂ।
ਆ ਫੜ, ਕਹਿੰਦਾ ਪਾਕਿਸਤਾਨੀ ਗੁਲਾਬੀ ਕੰਨ ਵਾਲੀ ਬੱਕਰੀ ਦਿਖਾਵਾਂ ਮੈਨੂੰ, ਕਹਿੰਦਾ ਆ ਦੇ ਲਾ ਆ ਕੇ।
ਨਹੀਂ ਹੁਣ ਮੂੰਹ ਨਾਲ ਮੂੰਹ ਨਾਲ ਮੂੰਹ ਨਾਲ ਹੀ ਦੱਸ ਦੇ, ਦੱਸ ਦੇ ਮੂੰਹ ਨਾਲ।
ਆ ਫੜ, ਤੂੰ ਦੱਸ ਦੇ ਕਿੱਥੇ ਪਾਉਣੀ ਬੱਕਰੀ
ਪੰਜਾਹ ਦੀ ਪਾ ਲੈ।
ਯਾਰ। ਇਹ ਪੰਜਾਹ ਵਾਲੀ ਯਾਰ ਹੈਗੀ ਹੈ ਯਾਰ, ਇਹ ਤੂੰ ਗੱਲਾਂ ਕਿਹੜੀਆਂ ਕਰੀਆਂ।
ਬੱਕਰੀ ਵੀ ਚੰਗੀ ਹੈ, ਰਸਤ ਕੱਖ ਨਹੀਂ ਹੈਗਾ, ਭੁੱਖੀ ਖੜੀ ਹੈ ਹਜੇ, ਪਾਇਆ ਵੀ ਕੀ ਹੈਗਾ ਬੱਕਰੀ।
ਭੁੱਖੀ ਭਾਵੇਂ ਕੁਛ ਹੋਵੇ ਯਾਰ, ਜਿਹੜੀ ਚੀਜ਼ ਆ ਦ- ਦ- ਦਿਸ ਜਾਂਦੀ ਆ।
ਉਹ ਕਹਿੰਦੇ ਅੱਖਾਂ ਉੱਖਾਂ ਹੁਣ ਆਇਆ
ਵਪਾਰੀ ਤੋਂ ਵੀ ਕਦੇ ਚੀਜ਼ ਲੁਕੀ ਆ?
ਹੈਂ, ਰਜਾ ਕੇ ਚੱਲ ਤੈਨੂੰ ਲੱਗਦਾ ਸੋਹਣੀ, ਜੇ ਹੋਰ ਬੁੱਟ ਬੰਦੇ ਨੂੰ ਤਾਂ ਬੰਦਾ ਕਰ ਦਿੰਦਾ ਹੈਂ।
ਚੀਜ਼ ਵੀ ਚੰਗੀ ਹੈ ਨਾ, ਚੀਜ਼ ਵੀ ਚੰਗੀ ਹੈ।
ਚੱਲ ਪੌਣੀ ਦੱਸ ਦੇ ਬਸ ਮੈਨੂੰ ਕਿੰਨੇ ਕਿੰਨੇ ਦੀ ਆ।
ਬਸ ਹੁਣ ਤੈਨੂੰ ਦੱਸ ਤਾਂ ਦਿੱਤਾ, ਇੱਕੋ ਇੱਕੋ ਹੀ ਕਹਿਤਾ ਬਸ, ਪੰਜਾਹ ਕਹਿਤਾ
ਇੱਕ ਹੀ ਮੁੱਲ, ਇੱਕ ਹੀ ਮੁੱਲ। ਕੀ ਪੰਜਾਹ ਦੀ? ਉਹ ਕਿੱਥੇ ਗਾਂ, ਮੈਂ ਕੀ ਵੇਚੂੰਗਾ?
ਤੇਰੀ ਮਰਜ਼ੀ।
ਫਿਰ ਕਹਿਣਗੇ ਅਗਲਾ ਕਹਿੰਦਾ ਮਾਲ ਆਹ ਦੇਖ ਲਓ, ਅਗਲਾ ਕਹਿੰਦਾ ਪੈਸੇ ਨਹੀਂ ਲਾਉਂਦੇ।
ਫਿਰ ਐ
ਹੁਣ ਅਗਲਾ ਸਾਹਮਣੇ ਵਾਲਾ ਅੜ ਕੇ ਖੜ ਗਿਆ।
ਸਾਡੇ ਕੋਲੋਂ ਤਾਂ ਐ ਹੈਗਾ।
ਛੱਬੀ ਹਜ਼ਾਰ ਦੀ ਪਾਉਣੀ ਆ, ਸਤਾਈ ਦੀ ਪਾਉਣੀ ਆ, ਅਠਾਈ ਦੀ ਪਾਉਣੀ ਆ, ਤੀਹ ਹਜ਼ਾਰ ਦੀ ਪਾਉਣੀ ਆ।
ਨਹੀਂ ਵੀਰੇ, ਨਹੀਂ ਨਹੀਂ ਹੋਣੀ, ਨਹੀਂ ਹੋਣੀ, ਨਹੀਂ ਹੈਗੀ ਤੀਹ ਦੀ ਵੀ ਨਹੀਂ ਹੋਣੀ, ਉੱਪਰ ਲੱਗੀ ਜਾਂਦਾ।
ਫੜ ਆ, ਫੜ ਆ, ਫੜ ਆ, ਫੜ
ਨਹੀਂ ਵੀਰੇ ਬਣਨਾ ਨਹੀਂ, ਬਣਨਾ ਹੈ।
ਉੱਤੀ ਠੀਕ ਹੈ।
ਯਾਰ। ਕਿੰਨਾ ਕੁ ਯਾਰ ਹੋ ਰਹਿ ਗਿਆ ਯਾਰ ਕਾਹਨੂੰ
ਕੁਛ ਨਹੀਂ ਬਚਦਾ, ਘਾਟਾ ਪੈਂਦਾ ਹੈ,
ਉਹ ਵੀਹ ਹਜ਼ਾਰ
ਘੱਟ
ਖਰੀਦ ਦਾ ਵੀ ਮੁੱਲ ਨਹੀਂ ਹੈਗਾ।
ਕੀ ਬੱਕਰੀ ਦੇ ਦੀ ਤੁਹਾਨੂੰ, ਹੋਰ ਕੀ ਚਾਹੀਦਾ?
ਤੈਨੂੰ ਪਹਿਲਾਂ ਬੱਕਰੀ ਹੋਰ ਤੈਨੂੰ ਪਤਾ ਤਾਂ ਹੈਗਾ ਖਰੀਦਦਾ ਵੀ ਨਹੀਂ।
ਇੰਨੇ ਇੰਨਾ ਕਿਹੜਾ ਖਰੀਦੀ ਫਿਰਦਾ ਕੰਮ, ਮੈਨੂੰ ਕਿੱਥੋਂ ਪਤਾ ਵਾ?
ਪਹਿਲਾਂ ਬੱਕਰੀ ਲਈ ਸੀ ਆਪਾਂ, ਕੀ ਬਚਿਆ ਉਹ ਤੇ ਦੋ ਹਜ਼ਾਰ ਰੁਪਇਆ ਮਸਾਂ ਬਚਾਇਆ।
ਤੇ ਦੋ ਹਜ਼ਾਰ ਰੁਪਇਆ ਥੋੜਾ ਹੁੰਦਾ ਪੰਦਰਾਂ।
ਫਿਰ ਬੱਕਰੀ ਵੀ ਤਾਂ ਕਿੰਨੇ ਦੀ ਵਿਕੀ ਹੈ? ਜਦੋਂ ਵਿਕੀ ਦਸ ਹਜ਼ਾਰ ਨੱਬੇ ਨਾਲ।
ਅੱਜ ਕਹਿੰਦਾ ਦੋ ਹਜ਼ਾਰ ਰੁਪਏ ਕਮਾਈ ਨੂੰ ਉਹ ਚੱਲ ਖਰਚੇ ਆਪਾਂ ਮੈਂ ਮੰਨਦੇ ਆ। ਆਹ ਦੇਖ ਲਓ ਬਾਈ ਸਾਹਿਬ, ਤੁਹਾਡੇ ਚੈਨਲ ਦੇ ਜ਼ਰੀਏ ਇੱਕ ਗੱਲ ਕਹਿਣਾ ਮੈਂ,
ਇਹਦੇ ਤਾਂ ਕੁਛ ਦਾ ਵੀ ਬਹੁਤ
ਹਾਂ
ਦੋ ਹਜ਼ਾਰ ਰੁਪਏ ਕਮਾਈ ਵੀ ਥੋੜੀ ਹੈ ਕਹਿੰਦੇ ਗੱਲ, ਪਰ ਇਹਨਾਂ ਖਰਚੇ ਵਾਲੇ ਹੋ ਜਾਂਦੇ ਯਾਰ।
ਹਾਂ,
ਕੋਈ ਚੀਜ਼ ਡਿੱਗ ਵੀ ਕਰ ਗਈ, ਆਪਾਂ ਸੱਤ ਪੱਠਾਂ ਲੈ ਕੇ ਗਈ, ਅੱਠ ਉਹਨਾਂ ਚੋਂ ਸੋਲਾਂ ਚੋਂ ਇੱਕ ਪੱਠ ਮਰ ਗਈ ਆ ਉਹਨਾਂ ਚੋਂ। ਹੁਣ ਉਹ ਉਹ ਪੱਠ ਦਾ ਸਾਰਾ ਉਹਨਾਂ ਦੀ ਇਹ ਸਾਹ ਦੀ ਚੀਜ਼ ਆ।
ਠੀਕ ਹੈ।
ਫਿਰ ਵੀ ਗੱਲ ਕਰਦੇ ਆ, ਅਗਲੇ ਨੂੰ ਦੋ ਆ ਫੜਿਆ ਪੌਣੀ
ਹੂੰ,
ਬੋਲੋ ਮੂੰਹ ਨਾਲ।
ਪਾ ਦੀ, ਆ ਫੜ ਦੋ ਹਜ਼ਾਰ ਰੁਪਏ ਤੈਨੂੰ ਉੱਤੇ ਹੋਰ ਪਾ ਦੇਣਾ, ਬੱਤੀ ਦੀ ਬੱਕਰੀ ਰਹਿ ਗਈ ਬਸ।
ਬਸ ਮੇਰੀ ਗੱਲ ਸੁਣਨੇ, ਰਿਆਸਤ ਜੇ ਲੈਣੀ ਆ ਨਾ ਬੱਕਰੀ, ਮੇਰੀ ਗੱਲ ਟੈਲਾ ਟੂਲਾ ਵੱਧਦਾ ਨਹੀਂ ਕੁਛ ਮਹਾਰਾਜ, ਘਾਟਾ।
ਹੁਣ ਹੁਣ ਕੀ ਹੋ ਗਈ ਆ? ਹੋ ਗਿਆ, ਹੋ ਗਿਆ ਨਾ ਢੇਲਾ ਕੰਮ ਹੁਣ, ਬਸ ਰਹਿਣ ਦੇ, ਰੱਖ ਲੈ ਹੁਣ। ਆ ਫੜ, ਆ ਫੜ, ਆ ਫੜ ਲੈ ਦੋ ਹਜ਼ਾਰ ਰੁਪਏ ਉਤਲਾ, ਆ ਫੜ ਲਾ।
ਮੇਰੀ ਗੱਲ ਤਾਂ ਸੁਣ, ਬਹੁਤ ਥੱਲੇ ਹੁੰਦਾ ਹੈ, ਘਾਟਾ ਪੈਂਦਾ ਹੈਗਾ। ਤੈਨੂੰ ਮੈਂ ਲਾਸਟ ਗੱਲ ਦੱਸ ਦੂੰ, ਜੇ ਲੈ ਕੇ ਜਾਣੀ ਹੈ ਲੈ ਜੀ, ਨਹੀਂ ਤੇਰੀ ਮਰਜ਼ੀ।
ਦੱਸ ਦੀ ਫਿਰ ਹੁਣ ਕੀ ਕਹਿਣਾ?
ਨਾ ਦੱਸ ਦੇ ਖੁੱਲ ਗਏ ਬਸ, ਦੱਸ ਦੇ ਖੁੱਲ ਗਏ।
ਬਿਆਲੀ ਹਜ਼ਾਰ ਦੀ ਬੱਕਰੀ ਲੈ ਤੇਰੇ ਘਰ।
ਦਸ ਹਜ਼ਾਰ ਦਾ ਫੜ, ਰਹਿਣ ਦੇ ਬਸ।
ਬੱਕਰੀ ਵੀ ਦੇਖ ਲੈ ਹੁਣ ਤੂੰ, ਕਮੀ ਨਹੀਂ ਹੈਗੀ ਨਾ ਕਿੱਥੇ।
ਦੇਖ ਲਈ ਮੈਂ, ਦੇਖੀ ਪਈ ਆ ਬੱਕਰੀ। ਇਹ ਕਿਹੜਾ ਗੁਲਾਬੀ ਕੰਨ ਚ ਆ ਯਾਰ ਇਹ?
ਤੇਰੇ ਕੋਲੋਂ ਹੀ ਮੰਗਿਆ ਇੰਨਾ ਕੁ, ਸਵੇਰ ਦਾ ਸੱਤਰ ਸੱਤਰ ਹੀ ਕਰੀ ਜਾਂਦਾ, ਖੜਿਆ ਨਹੀਂ ਕੋਈ।
ਤਾਂ ਹੀ ਤਾਂ ਵਿਕੀ ਨਹੀਂ ਗੀ।
ਤੂੰ ਤਾਂ ਲਾਉਂਦੇ ਨੇ ਤੇਤੀ ਚੌਂਤੀ ਤਾਂ ਲਾ ਕੇ ਬਾਗੇ।
ਅੱਛਾ ਆ ਫੜ ਆ, ਆ ਰੱਖ ਲੈ, ਆ ਫੜ, ਰੱਖ ਰੱਖ ਰੱਖ।
ਤੇਤੀ ਉਹ ਲੈ
ਬੋਲ ਮੂੰਹ ਨਾਲ।
ਤੇਤੀ ਹਜ਼ਾਰ ਰੁਪਈਆ ਲੈ
ਮੈਂ ਕਿਹਾ ਚੌਂਤੀ ਨੂੰ ਵੀ ਮੋੜਦਾ ਮੈਂ ਵੀਰੇ।
ਲੈ ਹੁਣ
ਹੁਣ ਉਧਰ ਨੂੰ ਭੱਜ ਲਿਆ।
ਨਹੀਂ ਨਹੀਂ
ਓਏ ਨਿਮੇੜ
ਆ ਫੜ ਲੈ ਯਾਰ, ਜੇ ਪਾਉਣੀ ਹੋਈ ਪਾ ਦੀ, ਇੱਧਰ ਫੜ ਲੈ।
ਬਸ ਸਪੱਟ ਗੱਲ ਪੱਕੀ ਮੁਕਾ ਦੇ।
ਸਪਾਟਾ ਗੱਲ ਪੱਕੀ। ਆ ਫੜ, ਆ ਫੜ, ਆ ਫੜ।
ਹਾਂ ਪੂਰੇ ਮੈਨੂੰ ਦੱਸ।
ਚੌਂਤੀ ਹਜ਼ਾਰ ਦੀ ਰਹਿ ਗਈ ਹੁਣ, ਮੋੜਨਾ ਮੋੜ ਦੇ, ਤੇਰੀ ਮਰਜ਼ੀ, ਰੱਖ ਲੈ ਯਾਰ।
ਨਹੀਂ ਬਣਨਾ, ਮੈਨੂੰ ਬਚਦਾ ਨਹੀਂ ਨਾ ਰਿਆਸਤ ਕੁਛ।
ਲੈ ਜਾਓ, ਪੱਕਾ ਲਾ ਕੇ ਲੈ ਜਾਓ ਜੀ, ਕੋਈ ਨਾ ਕੁਛ ਨਹੀਂ ਹੁੰਦਾ।
ਓਏ ਨਹੀਂ ਭਰਾਵਾ ਨਹੀਂ, ਮੈਨੂੰ ਪਤਾ ਚੌਂਤੀ ਲੱਗਿਆ, ਚੌਂਤੀ ਦੀ।
ਕਿੰਨੇ ਕਹਿੰਦਾ ਹੁਣ ਇਹ? ਥੋੜਾ ਹੀ ਫਰਕ ਰਹਿ ਗਿਆ ਹੁਣ ਜੀ।
ਉਹ ਵੀਰੇ ਰਹਿਣ, ਉਹ ਵੀਰੇ ਅਜੇ ਤਾਂ ਸੱਤਰ ਹਜ਼ਾਰ ਮੰਗਦਾ ਹੈਗਾ ਉਹਨਾਂ ਕੋਲੋਂ, ਹਰੇ
ਇਹ ਤਾਂ ਕਹੀ ਜਾਂਦਾ ਬਿਆਲੀ ਕਹੀ ਜਾਂਦਾ।
ਉਹ ਮੰਗਣ ਦਾ ਚਾਹੇ ਤੂੰ ਲੱਖ ਮੰਗੀ ਜਾ।
ਟਾਈਮ ਵੀ ਨਹੀਂ ਲਾਇਆ ਹੈਗਾ।
ਮੈਂ ਕਿੱਥੇ ਵੇਚੂ ਬੁੱਧੂ? ਤੂੰ ਬੱਕਰੀ ਵੀ ਦੇਖ ਲੈ ਗਏ ਜਿਆ।
ਚਲ ਆਇਆ ਕਰ, ਇਹਨੂੰ ਪੈਂਤੀ ਹਜ਼ਾਰ ਰੁਪਏ ਦੋ, ਪੈਂਤੀ ਹਜ਼ਾਰ ਚੱਕ ਕੋੜੀ ਛੱਡ ਬਹੁਤੀਆਂ
ਚਲ ਲਾ ਲਾ ਬੱਕਰੀ।
ਚੱਲ ਫੜ ਬਸ ਹੁਣ ਠੀਕ ਹੈ।
ਠੀਕ ਹੈ ਯਾਰ, ਠੀਕ ਹੈ,
ਲੈ ਗਿਣੀ
ਥੋੜਾ ਖੜੇ
ਵਧੀਆ ਲੱਗ ਗਿਆ ਰੇਟ
ਪੰਜ ਆ ਫੜ, ਪੰਜ ਹਜ਼ਾਰ ਰੁਪਏ, ਪੰਜ ਹਜ਼ਾਰ ਉਤਲਾ ਫੜ।
ਕੀ
ਬੱਕਰੀ ਦਿਖਾਓ ਜੀ।
ਦੰਦ ਕਸੇ ਹੋਏ ਇਹਦੇ ਕਿ ਹੈਗੇ ਆ?
ਦੰਦ ਥੋੜੇ ਜਿਹੇ ਹੈਗੇ ਆ, ਘਸੇ ਹੋਏ ਥੋੜੇ ਜਿਹੇ।
ਚਾਰ ਨਾ ਨਾ
ਕੀ ਨਾ ਨਾ ਪੈਸੇ ਗਿਣ ਲਾ ਪੰਜ ਹਜ਼ਾਰ ਹੋਰ। ਹੁਣ ਇਹ ਚ ਦੋ ਹਜ਼ਾਰ ਛੋਟ ਕਰ ਦੀ ਜਾਂਗਾ
ਪੈਂਤੀ ਹਜ਼ਾਰ ਦੀ
ਕੁਛ ਨਹੀਂ ਲੱਗੇ ਹੀ ਪੂਰੇ ਹੋਏ ਨੇ।
ਰਿਆਸਤ ਦੁਬਾਰੇ ਨਹੀਂ
ਲੈ, ਕਿੱਥੇ ਪੂਰੇ ਕਰੇ ਆ?
ਇੱਕ ਹਜ਼ਾਰ ਰੁਪਏ ਹੋਰ
ਰੁਪਈਆ, ਪੰਜ ਹਜ਼ਾਰ ਕਮਾ ਲਿਆ ਤੂੰ
ਕਿੰਨਾ ਟੁੱਟ ਗਿਆ? ਕਿੰਨਾ ਲੈ
ਛੱਤੀ ਦੀ ਖਰੀਦ ਹੈ।
ਹੈ।
ਕੱਦ ਮਣੀ ਦਾ
ਲਓ ਜੀ ਕੱਦ ਮਿਣੀਆਂ ਲਿਆ ਇੰਚੀ ਟੇਪ। ਓਏ ਇੰਚੀ ਟੇਪ ਨਹੀਂ, ਇੰਚੀ ਟੇਪ।
ਓਏ ਇੰਚੀ ਟੇਪ ਦੇ ਦੇ ਹੁਣ, ਅਠੱਤੀ ਇੰਚ ਦੀ ਕਰੀਏ ਇਹਨੂੰ।
ਓਏ ਇੱਕ ਹੋਰ ਲੈ ਜਾ ਰਿਆਸਤ।
ਫੜਾ।
ਦੋ ਪੱਠਾ ਨੇ ਮਗਰ।
ਉਹ ਲਿਆ ਇਹਨਾਂ ਦਾ ਪਿੱਛੇ ਦਾ ਖੋਲੀ ਤੋਂ ਲੈ।
ਖੋਲੇ ਖੋਲੇ ਬਾਈ ਲਗੇ।
ਇਹਨਾਂ ਦਾ ਕੀ ਕਰਾਉਣਾ ਹੁਣ?
ਹੁਣ ਇਹਨੇ ਸਕੀਮ ਤੁਹਾਨੂੰ ਕੋਈ ਪਤਾ ਲੱਗਿਆ ਹੋਈ, ਹੁਣ ਅਠੱਤੀ ਦੀ ਹੋ ਜਾਣੀ ਆ। ਉਹ ਇਹਨੇ ਕੀ ਸੈਂਤੀ ਕਾ ਸੈਂਤੀ ਕਾ ਹਾਂ ਸੈਂਤੀ ਇੰਚੀ ਆ।
ਲਓ ਜੀ, ਸੈਂਤੀ ਇੰਚ ਹੈਗੀ। ਬਸ ਠੀਕ, ਸੈਂਤੀ ਇੰਚ ਹੈਗੀ। ਦੋ ਦੋ ਮਹੀਨੇ ਦੇ ਹੋਣਗੇ ਪੱਠਾ ਕਿ ਬੱਕਰੇ ਨੇ ਦੋਏ?
ਹਾਂ ਹਾਂ
ਬੱਕਰੇ, ਚਿੱਟੀ
ਬੱਕਰੇ ਇਹਦੇ ਮਗਰ
ਛੱਡੀ ਮਾੜਾ ਜਿਹਾ।
ਬੱਕਰੀ ਚਿੱਟੇ ਬੱਕਰੇ ਨਾਲ।
ਚੁੰਗਦੇ ਆ ਕਿ ਨਹੀਂ?
ਲੈ ਲਾ ਕੇ ਦੇਖ ਲਓ ਹੁਣ ਤਾਂ। ਲੈ ਇਹ ਖਰੀਦੇ ਆਪਾਂ ਮੁੱਲਾਪੁਰ ਬੱਕਰੀ ਮੰਡੀ, ਸ਼ਨੀਵਾਰ ਨੂੰ ਲੱਗਦੀ ਹੈ ਇੱਥੋਂ।
ਰੋਕੇ ਆ ਦੁੱਧ ਤੋਂ।
ਕਿੰਨੇ ਨਾਲ ਖਰੀਦ ਲਏ ਖਾਨ?
ਹਜੇ ਤਾਂ ਆਪਾਂ ਥੋੜੀ ਖਰੀਦੇ ਆ, ਛੇ ਸੱਤ ਹੀ ਖਰੀਦੇ ਆ।
ਕਿਉਂ?
ਹਾਂ ਲੇਟ ਆਏ ਥੋੜਾ ਜਿਹਾ ਨਾ, ਅੱਜ ਗਿਆ ਹੋਇਆ ਸੀ, ਪਾਰਟੀ ਆਈ ਸੀ ਮੇਰੇ ਕੋਲ।
ਅੱਛਾ ਠੀਕ ਹੈ, ਲੇਟ ਆਉਣ ਕਾਰਨ ਕਹਿੰਦਾ।
ਇਹ ਸਫੇਦ ਆ, ਸਫੇਦ ਬੱਕਰੀ,
ਸਫੇਦ ਬੱਕਰੀ ਕਾਹਤੋਂ ਖਰੀਦੀ ਆ?
ਸਫੇਦ ਵਾ ਖਰੀਦ ਲਈ ਬਸ, ਵਧੀਆ ਵਾ।
ਹੂੰ,
ਸਫੇਦ ਕਿਹੜਾ, ਸਫੇਦ ਦੀ ਵੀ ਡਿਮਾਂਡ ਹੈਗੀ ਆ ਬਾਈ।
ਅੱਛਾ,
ਹਾਂ ਹੈਦਰਾਬਾਦ ਦੇ ਵਿੱਚ, ਗੁਜਰਾਤ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਹੈ ਜੀ।
ਹੂੰ, ਸਫੇਦ ਦੀ
ਹਾਂ ਬਹੁਤ ਜ਼ਿਆਦਾ।
ਸਕਿਨ ਕਾਲੀ ਹੈ ਇਹਦੀ,
ਹੈਂ
ਵਿੱਚੋਂ ਵਿੱਚੋਂ ਆ ਦੇ ਵਿੱਚੋਂ ਜੇ ਦੇਖੋਗੇ ਤਾਂ।
ਨਹੀਂ ਬੱਕਰੀ ਵੀ ਸੁਨੱਖੀ ਆ।
ਹਾਂ ਸਹੀ ਆ, ਕੱਦ ਕਾਠ ਸਹੀ ਆ।
ਹੈਂ ਅੱਸੀ ਹਜ਼ਾਰ ਦੀ ਬੱਕਰੀ ਸੀ, ਇਹ ਤਾਂ ਲੈ ਲਈ।
ਹਾਂ ਚੱਲ ਨਿਬੜੀ ਗੱਲ।
ਟੀਚਰਾਂ ਕਰਦੇ, ਟੀਚਰਾਂ ਦੇ ਲਾ।
ਐ ਤਾਂ ਕਹਿ।